Sir Satinder Singh IPS SSP Amritsar rural ਦੀਆਂ ਹਦਾਇਤਾਂ ਦੇ ਉੱਤੇ ਡੀਐਸਪੀ ਅਟਾਰੀ ਤੇ ਐਸਐਚਓ ਘਰਿੰਡਾ ਨੇ ਜਿਹੜੇ ਹੈਗੇ ਆ, ਇਹ ਪਹਿਲਾਂ ਵੀ ਇੱਕ ਮੁਕੱਦਮਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/2/24 ਨੂੰ, ਜਿਹਦੇ ਵਿੱਚ ਜਿਹੜਾ ਹੈਗਾ ਰੌਸ਼ਨ ਸਿੰਘ ਰੌਸ਼ੀ ਨਾਂ ਦਾ ਜਿਹੜਾ ਮੁਲਜ਼ਮ ਸੀ, ਉਹਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਕੋਲੋਂ ਅੱਧਾ ਕਿਲੋ ਹੈਰੋਇਨ ਜਿਹੜੀ ਉਹ ਬਰਾਮਦ ਹੋਈ ਸੀਗੀ। ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਵੀ ਇਹ ਜਿਹੜੀ ਹੈਰੋਇਨ ਹੈਗੀ ਆ, ਇਹ ਮੈਂ ਜਿਹੜਾ ਗੁਰਜੀਤ ਸਿੰਘ ਗੋਪੀ ਜਿਹੜਾ ਹੈਗਾ, ਇਹ ਚੀਚੇ ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰਿੰਡਾ ਦਾ ਰਹਿਣ ਵਾਲਾ, ਉਹਦੇ ਕੋਲ ਲੈ ਕੇ ਆਇਆ ਹੈਗਾ। ਉਹਨੂੰ ਜਦੋਂ ਗ੍ਰਿਫਤਾਰ ਕੀਤਾ, ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ ਅੱਧਾ ਕਿਲੋ ਹੈਰੋਇਨ ਤੇ 50,000 ਰੁਪਈਆ ਜਿਹੜੀ ਡਰੱਗ ਮਨੀ ਉਹ ਬਰਾਮਦ ਹੋਈ। ਉਦੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ, ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇਹ ਇੱਕ ਟੋਕਨ ਜਿਹੜਾ ਬਰਾਮਦ ਹੋਇਆ, ਟੋਕਨ ਉਹ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨਾਂ ਨੂੰ ਬਾਹਰ ਇਹ ਪਹੁੰਚਾਉਂਦੇ ਸੀਗੇ। ਟੋਕਨ ਦੇ ਉੱਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ, ਫਰਦਰ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ, ਇਹ ਜਿਹੜਾ ਅਸੀਂ ਹੁਣ ਦੋਸ਼ੀ ਗ੍ਰਿਫਤਾਰ ਕੀਤਾ, ਜਿਹੜਾ ਤੁਹਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ, ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ, ਇਹ ਨਮਕ ਮੰਡੀ ਦਾ ਰਹਿਣ ਵਾਲਾ, ਕਰਿਆਨੇ ਦੀ ਦੁਕਾਨ ਕਰਦਾ ਹੈ ਮਜੀਠ ਮੰਡੀ ਦੇ ਵਿੱਚ ਤੇ ਉਹਦੇ ਆੜ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ। ਤੇ ਇਹਦੇ ਕੋਲੋਂ ਜਿਹੜਾ 45,37,920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਬਰਾਮਦ ਕੀਤੀ ਹੈਗੀ ਆ ਔਰ ਇਹਨੂੰ ਜਿਹੜੀ ਇਹਦੀ ਗ੍ਰਿਫਤਾਰੀ ਪਈ ਹੈ ਇਸ ਮੁਕੱਦਮੇ ਦੇ ਵਿੱਚ, ਔਰ ਇਹਨੂੰ ਜਿਹੜਾ ਫਰਦਰ ਕੋਰਟ 'ਚ ਪੇਸ਼ ਕਰਕੇ ਜਿਹੜਾ ਇਹਦਾ ਰਿਮਾਂਡ ਲੈ ਕੇ ਵੀ ਹੋਰ ਕਿਹੜੇ ਕਿਹੜੇ ਡਰੱਗ ਸਮਗਲਰਾਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਹਰ ਭੇਜਦੇ ਸੀਗੇ, ਉਹ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਗੋਇੰਗ ਔਨ ਹੈਗੀ ਹੈ।
ਸਰ, ਇਸ ਦੇ ਵਿੱਚ ਇਹ ਦੱਸਿਓ ਕਿ ਇਹ ਜਿਹੜੀ ਹਵਾਲਾ ਪੈਸੇ ਪਾਕਿਸਤਾਨ
ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਜਿਹੜੀ ਆ ਉਹਦੇ ਦੀ ਕਰਾਂਗੇ ਜੀ ਇਹਦੀ, ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਆ ਥਰੂ ਦੁਬਈ ਭੇਜਦਾ, ਪਾਕਿਸਤਾਨ ਭੇਜਦਾ, ਕਿੱਥੇ ਭੇਜਦਾ।
ਹੈਰੋਇਨ ਕਿੱਥੋਂ ਆ ਰਹੀ ਸੀ ਯਾਰ?
ਹਾਂਜੀ।
ਹੈਰੋਇਨ ਕਿੱਥੋਂ ਆ ਰਹੀ ਸੀ?
ਹੈਰੋਇਨ ਤਾਂ ਜਿਹੜੀ ਪਹਿਲਾਂ ਬੰਦੇ ਫੜੇ ਹੋਏ ਆ ਨਾ ਜੀ, ਉਹ ਤਾਂ ਹੈਰੋਇਨ ਜਿਹੜੀ ਆ ਬਾਏ ਉੱਥੇ ਪਾਰੋਂ ਹੀ ਆਈ ਹੈ ਜੀ ਉਹ। ਜੀ।
ਸਰ, ਜਿਹੜਾ ਇਹਨੇ ਦੁਕਾਨਾਂ ਹੈ ਕੀ ਕੰਮ ਕਰਦਾ ਸੀ ਆਪਣਾ, ਉਹ ਵੀ ਵੈਸੇ
ਨਹੀਂ, ਉਹ ਤਾਂ ਗਾਂਹ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਨਾ ਜੀ, ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ। ਇਹਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਐਜ਼ ਪਰ ਲਾਅ ਜਿਹੜੀ ਚੀਜ਼ ਆਊਗੀ, ਉਹ ਹਰੇਕ ਚੀਜ਼ ਜਿਹੜੀ ਉਹ ਫਰੀਜ਼ ਕੀਤੀ ਜਾਊਗੀ।
ਟੋਕਨ ਦਾ ਜਿਹੜਾ ਤੁਸੀਂ ਦੱਸਿਆ, ਉਹ 10 ਦਾ ਲੋਡ ਹੁੰਦਾ ਜਾਂ 20 ਦਾ ਲੋਡ ਇਹਨਾਂ ਦਾ ਕੀ ਕਰਦੇ ਆ?
ਜੀ।
ਉਹ ਟੋਕਨ ਇਹਨੇ ਇੰਡੀਆ ਦੇ ਇਹਦਾ ਸੀ ਜਾਂ ਇਹਦੇ ਇੰਡੀਆ 'ਚ ਵੀ ਕੋਈ?
ਨਹੀਂ, ਇਹ ਟੋਕਨ ਜਿਹੜਾ ਸੀਗਾ, ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਨਾਲ।
ਇੰਡੀਆ 'ਚ ਇਹ ਇਕੱਲਾ ਹੀ ਆਪਰੇਟ ਕਰਦਾ ਸੀ?
ਜੀ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸਰ?
ਇਹ ਫਰਦਰ ਇਹਦੀ ਪੁੱਛਗਿੱਛ ਜਾਰੀ ਹੈ ਜੀ। ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ, ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਡਿਸਕਲੋਜ਼ ਕਰਾਂਗੇ ਜੀ।
ਪਰਚਾ ਹੈਗਾ?
ਐਡਿਕਟਡ ਹੈਗਾ ਜੀ?
ਸੌਰੀ?
ਇਹ ਖੁਦ ਡਰੱਗਸ ਲੈਂਦਾ ਹੈ ਜਾਂ ਕੋਈ ਨਸ਼ੇ ਦੀ ਆੜ ਦੇ ਵਿੱਚ ਹੈਗਾ ਜੀ?
ਨਹੀਂ, ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਅਜੇ।
ਸਰ, ਪੁਰਾਣਾ ਕੋਈ ਪਰਚਾ ਇਹਦੇ ਤੇ?
ਨਹੀਂ, ਅਜੇ ਕੋਈ ਨਹੀਂ, ਰਮਨ ਕੁਮਾਰ ਤੇ ਕੋਈ ਨਹੀਂ।
ਐਨਡੀਪੀਐਸ ਨਾਮਜ਼ਦ ਹੋਇਆ ਨਾ ਸਰ?
ਹਾਂਜੀ, ਬਿਲਕੁਲ ਜੀ।
ਰਿਪੋਰਟ ਤੇ?
ਕੋਰਟ 'ਚ ਪੇਸ਼ ਅੱਜ ਕਰ ਰਹੇ ਹਾਂ ਜੀ।
ਠੀਕ ਹੈ।
अरुण रश्मि सैनिक हाई स्कूल 72वें स्थापना दिवस पर डायरेक्टर अस्मिता राव यादव जी की ओर से सभी शहरवासियों को हार्दिक शुभकामनाएं।